ਸਚ ਨਾਏ। ਹਰ ਗੁਣ ਗਾਵੈ ਸਹਿਜ ਸੁਭਾਇ। ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ। ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨ ਮੋਲ। ਭਰੇ ਭੰਡਾਰ ਅਖੂਟ ਅਤੋਲ। ਖਾਵਹਿ ਖਰਚੈ ਰਲ ਮਿਲ ਭਾਈ। ਤੋਟ ਨ ਆਵੈ ਵਧ ਦੋ ਜਾਈ। ਖਾਵੈ ਖਰਚੈ ਰਲ ਮਿਲ ਭਾਈ। ਤੋਟ ਨ ਆਵੈ ਵਧ ਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੈ ਲਿਆ ਰਲਾਏ।
ਗੋਬਿੰਦਾ ਗੁਣ ਗਾਓ ਦਿਆਲਾ, ਦਰਸ਼ਨ ਦੇਹ ਪੂਰਨ ਕਿਰਪਾਲਾ। ਕਰ ਕਿਰਪਾ ਤੁਮ ਹੀ ਪ੍ਰਤਪਾਲਾ। ਜੀਉ ਪਿੰਡ ਸਭ ਤੁਮਰਾ ਮਾਲਾ। ਅੰਮ੍ਰਿਤ ਨਾਮ ਚੱਲੈ ਜਪ ਨਾਲਾ। ਨਾਨਕ ਜਾਚੈ ਸੰਤ ਰਵਾਲਾ। ਨਾਨਕ ਜਾਚੈ ਸੰਤ ਰਵਾਲਾ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਮਹੱਲਾ ਪੰਜਵਾਂ। ਭਏ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਹਿਰਦੈ ਸਿੰਚਾਈ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਨ ਪਾਈ। ਸੰਤਨ ਕਾ ਆਨੰਦ ਸਗਲ ਹੀ ਜਾਈ। ਗ੍ਰਿਹ ਬਾਹਰ ਠਾਕੁਰ ਭਗਤਨ ਕਾ, ਰਵ ਰਹਿਆ ਸਰਬਥਾ ਠਾਈ। ਰਹਾਉ। ਤਾ ਕੋ ਕੋਇ ਨ ਪਹੁੰਚਣ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਤਾਂ ਕੋ ਕੋਇ ਨ ਪਹੁੰਚਣ ਹਾਰਾ, ਜਾ ਕੈ ਅੰਗ ਗੁਸਾਈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਨਾਨਕ ਨਾਮ ਧਿਆਈ। ਸਤਿਗੁਰੂ ਗਰੀਬ ਨਵਾਜ, ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਬਾਣੀ ਕੇ ਬੋਹਿਥ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ, ਗੁਰੂ ਪਿਆਰੇ ਸਤਸੰਗੀ ਜਨੋ, ਵਡਭਾਗੇ ਹਾਂ ਸਾਹਿਬ ਨੇ ਕਿਰਪਾ ਕਰਕੇ ਸਤ ਸੰਗਤ ਦੀਆਂ ਘੜੀਆਂ ਬਖਸ਼ੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਕੀ ਵਿਚਾਰ ਕਰਦਿਆਂ ਧਨਾਸਰੀ ਰਾਗ ਵਿੱਚ ਗੁਰੂ ਅਰਜਨ ਸਾਹਿਬ ਜੀ ਦਾ ਇਹ ਪਾਵਨ ਬਚਨ 679 ਅੰਕ ਪੁਰ ਸੁਭਾਇਮਾਨ ਹੈ, ਜੋ ਬਖਸ਼ਿਸ਼ ਮਹਾਰਾਜ ਨੇ ਇਸ ਬਚਨ ਵਿੱਚ ਕੀਤੀ ਹੈ। ਆਓ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਕੀ ਵਿਚਾਰ ਨਾਲ ਜੁੜੀਏ। ਮਨੋਬਿਰਤੀਆਂ ਇਕਾਗਰ ਕਰੋ। ਸਤਿਗੁਰਾਂ ਨੂੰ ਬਾ ਅਦਬ ਸੀਸ ਝੁਕਾ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਾਉ ਦੇ ਬੰਦ ਵਿੱਚ ਸਤਿਗੁਰਾਂ ਬਖਸ਼ਿਸ਼ ਕੀਤੀ ਹੈ, ਸੰਤਨ ਕੋ ਆਨੰਦ ਸਗਲ ਹੀ ਜਾਈ। ਆਖਣ ਲੱਗੇ ਵੀ ਜਿਹੜਾ ਸਤਸੰਗੀ ਹੈ, ਜਿਹੜਾ ਗੁਰੂ ਕਾ ਪਿਆਰਾ ਹੈ, ਭਗਤ ਹੈ, ਉਹ ਹਮੇਸ਼ਾ ਆਨੰਦ ਵਿੱਚ ਰਹਿੰਦਾ ਤੇ ਸਾਰੀਆਂ ਥਾਵਾਂ ਤੇ ਜਿੱਥੇ ਵੀ ਜਾਵੇ, ਜਿੱਥੇ ਵੀ ਰਵੇ, ਉਹਦਾ ਜਿਹੜਾ ਆਨੰਦ ਹੈ, ਖੇੜਾ ਹੈ, ਉਹ ਕਦੇ ਵੀ ਘਟਦਾ ਨਹੀਂ। ਤੇ ਇਹ ਮਹਾਰਾਜ ਕਿਵੇਂ ਬਖਸ਼ਿਸ਼ ਹੋਵੇ? ਜਿਹੜੇ ਸਤਿਗੁਰੂ ਜੀ ਕਹਿੰਦੇ ਪਿਆਰੇ ਨੇ, ਉਹ ਘਰ ਹੋਣ ਭਾਵੇਂ ਬਾਹਰ ਹੋਣ, ਗ੍ਰਹਿ ਬਾਹਰ ਠਾਕੁਰ ਭਗਤਨ ਕਾ। ਆਖਣ ਲੱਗੇ ਭਾਵੇਂ ਉਹ ਗ੍ਰਹਿ ਘਰ ਹੋਣ ਤੇ ਭਾਵੇਂ ਉਹ ਬਾਹਰ ਹੋਣ, ਜਿਹੜਾ ਭਗਤਨ ਕਾ ਠਾਕੁਰ ਹੈ, ਮਾਲਕ ਪਰਮੇਸ਼ਰ ਹੈ, ਰਬ ਰਹਿਆ ਸਰਬ ਠਾਈ, ਉਹ ਉਹਨਾਂ ਦੇ ਜੀਵਨ ਵਿੱਚ ਹਰ ਵੇਲੇ ਵਸਿਆ ਹੋਇਆ ਹੈ। ਅਸੀਂ ਗੁਰੂ ਕਾ ਬਚਨ ਪੜ੍ਹਿਆ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਹੁਣ ਘਰ ਤੇ ਬਾਹਰ ਕਿਵੇਂ ਸੁਖੀ ਹੋਵਾਂਗੇ? ਇਹ ਕਿਵੇਂ ਸਾਡੇ ਜੀਵਨ ਵਿੱਚ ਆਨੰਦ ਖੇੜਾ ਬਣਿਆ ਰਵੇ? ਕਿਉਂਕਿ ਇੱਕ ਪਾਸੇ ਬਾਣੀ ਨੇ ਇਹ ਵੀ ਜ਼ਿਕਰ ਕੀਤਾ ਕਿ ਜਿਹੜਾ ਸਾਡਾ ਦੁਨਿਆਵੀ ਪੁਰਖਾਂ ਦਾ ਹਾਲ ਹੈ ਉਹ ਇਹਦੇ ਤੋਂ ਉਲਟ ਹੈ। ਉੱਥੇ ਉਹਨਾਂ ਨੇ ਆਖਿਆ ਵੀ ਚਿੰਤਾ ਵਿੱਚ ਦਿਨ ਨਿਕਲਦਾ, ਫਰੀਦਾ ਚਿੰਤ ਖਟੋਲਾ ਬਾਣ ਦੁੱਖ ਬਿਰਹਿ ਵਿਛਾਵਣ ਲੇਫ। ਬਾਬਾ ਫਰੀਦ ਸਾਹਿਬ ਨੇ ਸਾਡੇ ਜੀਵਨ ਦੇ ਹਾਲਾਤ ਦੱਸੇ। ਉਹ ਆਖਦੇ ਵੀ ਜਿਵੇਂ ਖਟੋਲਾ ਕਹਿੰਦੇ ਨੇ ਮੰਜੇ ਨੂੰ, ਅਸੀਂ ਚਾਰਪਾਈ ਮੰਜਾ ਚਿੰਤਾ ਦਾ ਬਣਾਇਆ ਹੋਇਆ, ਤੇ ਜਦੋਂ ਉਸ ਮੰਜੇ ਨੂੰ ਬੁਣਿਆ ਵਾਣ ਨਾਲ, ਤੇ ਜਿਹੜਾ ਵਾਣ ਉਹਨੂੰ ਲਾਇਆ ਉਹ ਦੁੱਖ ਦਾ। ਫਿਰ ਕਹਿੰਦੇ ਉਹਦੇ ਤੇ ਵਿਛਾਵਣਾ ਲੇਪ ਤਲਾਈ, ਉਹ ਕਿਹੜੀ ਹੈ? ਬਿਰਹਾ ਦੀ, ਵਿਛੋੜੇ ਦੀ। ਇਹ ਸਾਰਾ ਕੁਝ ਗਿਣਾ ਕੇ ਆਖਿਆ ਵੀ ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ। ਹੇ ਮਾਲਕ ਸੱਚੇ ਪਰਮੇਸ਼ਰ ਵੇਖ, ਸਾਡਾ ਜੀਵਨ ਤੇ ਐਵੇਂ ਦਾ ਹੈ। ਹੁਣ ਤੁਸੀਂ ਇਹ ਜ਼ਿਕਰ ਕਰਦੇ ਹੋ ਕਿ ਜਿਹੜੇ ਤੁਹਾਡੇ ਭਗਤ ਬਣ ਜਾਂਦੇ, ਜਿਹੜੇ ਤੁਹਾਡੇ ਪਿਆਰੇ ਬਣ ਜਾਂਦੇ, ਉਹ ਘਰ ਹੋਣ ਬਾਹਰ ਹੋਣ ਜਿੱਥੇ ਮਰਜ਼ੀ ਹੋਣ, ਆਨੰਦ ਵਿੱਚ ਰਹਿੰਦੇ ਨੇ। ਕਿਵੇਂ?
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਹੇ ਨਾਨਕ ਆਖ, ਗੁਰੂ ਨੇ ਕਿਰਪਾ ਕੀਤੀ, ਸਾਨੂੰ ਇੱਕ ਮੰਤਰ ਦ੍ਰਿੜ ਕਰਵਾਇਆ। ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਬੜੇ ਪਿਆਰ ਵਿੱਚ ਭਿੱਜ ਕੇ ਉਹਨਾਂ ਨੇ ਆਖਿਆ ਵੀ ਤੂੰ ਉਹਨੂੰ ਇੱਕ ਨੂੰ ਯਾਦ ਕਰ, ਇੱਕ ਨੂੰ ਸਿਮਰ। ਕਲ ਕਲੇਸ਼ ਲੋਭ ਮੋਹ ਮਹਾ ਭਉ ਜਲ ਤਾਰੇ। ਉਹਨੂੰ ਯਾਦ ਕੀਤਿਆਂ ਜੀਵਨ ਦਾ ਕਲੇਸ਼ ਮੁੱਕਦਾ, ਲੋਭ ਮੁੱਕਦਾ, ਮੋਹ ਮੁੱਕਦਾ, ਤੇ ਜਿਹੜਾ ਮਹਾ ਭੌਜਲ ਰੂਪੀ ਸੰਸਾਰ ਹੈ ਉਹ ਪਰਮੇਸ਼ਰ ਉਹਦੇ ਤੋਂ ਪਾਰ ਉਤਾਰਾ ਕਰਦਾ। ਤੇ ਜਦੋਂ ਅਸੀਂ ਆਪਣੇ ਇਤਿਹਾਸ ਵੱਲ ਝਾਤ ਮਾਰਾਂਗੇ ਤੇ ਐਸਾ ਵਕਤ ਸਿੱਖਾਂ ਨੇ ਹੰਢਾਇਆ ਜਦੋਂ ਉਹਨਾਂ ਨੂੰ ਆਪਣੇ ਘਰ ਘਾਟ ਛੱਡਣੇ ਪਏ, ਜਦੋਂ ਹਕੂਮਤ ਉਹਨਾਂ ਦੇ ਪਿੱਛੇ ਪਈ ਹੋਈ ਹੈ, ਉਹ ਆਪਣੇ ਘਰ ਘਾਟ ਛੱਡ ਕੇ ਜੰਗਲਾਂ ਬੇਲਿਆਂ 'ਚ ਜਾ ਕੇ ਰਹਿੰਦੇ ਨੇ, ਪਰ ਇੱਕ ਆਸਰਾ ਨਹੀਂ ਛੱਡਿਆ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਬਾਰਕ ਬਾਣੀ। ਇਹ ਜੋ ਅਖੰਡ ਪਾਠ ਸਾਹਿਬ ਹੈ, ਇਹ ਉਹਨਾਂ ਸਿੱਖਾਂ ਨੇ ਉਸ ਵਕਤ ਆਰੰਭ ਕੀਤਾ ਜਦੋਂ ਉਹ ਇੱਕ ਦੇਰ ਜ਼ਿਆਦਾ ਸਮਾਂ ਠਹਿਰਦੇ ਨਹੀਂ ਸਨ। ਸਮੇਂ ਦੀ ਘਾਟ, ਤੇ ਜਦੋਂ ਗੁਰੂ ਕੀ ਬਾਣੀ ਕਾ ਜਾਪ ਆਰੰਭ ਹੁੰਦਾ, ਫਿਰ ਇੱਕ ਇੱਕ ਸਿੱਖ ਉੱਠਦਾ ਤੇ ਦੂਸਰਾ ਬੈਠਦਾ। ਗੁਰੂ ਮਹਾਰਾਜ ਦੀ ਤਾਬਿਆ ਬੈਠ, ਇੱਕ ਉੱਠ ਗਿਆ, ਇੱਕ ਬੈਠ ਗਿਆ। ਉਹਨੂੰ ਆਖਿਆ ਜੀ ਅਖੰਡ ਪਾਠ ਹੈ। ਅਖੰਡ ਕਹਿੰਦੇ ਹਿੱਸੇ, ਅਖੰਡ ਜਿਹੜਾ ਨਿਰੰਤਰ ਚੱਲੇ। ਅਖੰਡ ਪਾਠ ਸਾਹਿਬ ਕਿਉਂਕਿ ਪਤਾ ਨਹੀਂ ਸੀ ਹੁੰਦਾ ਵੀ ਤੀਜੇ ਦਿਨ ਫਿਰ ਕਿਸ ਪਾਸੇ ਨੂੰ ਜਾਣਾ ਪਏ। ਇੱਥੇ ਤੇ ਹੁਣ ਜ਼ਿਆਦਾ ਸਮਾਂ ਰੁਕ ਨਹੀਂ ਸਕਦੇ, ਜ਼ਿਆਦਾ ਸਮਾਂ ਠਹਿਰ ਨਹੀਂ ਸਕਦੇ। ਹੁਣ ਤਿੰਨਾਂ ਦਿਨਾਂ ਬਾਅਦ ਫਿਰ ਅੱਗੇ ਜਾਣਾ ਪਏਗਾ।
ਵੈਸੇ ਤੇ ਗੁਰੂ ਸਾਹਿਬ ਨੇ ਇਹ ਕਿਰਪਾ ਕੀਤੀ ਤੇ ਉਹਨਾਂ ਸਿੱਖਾਂ ਨੇ ਸਾਡੇ ਤੇ ਇਹ ਤਰਸ ਕੀਤਾ, ਮਿਹਰ ਕੀਤੀ ਵੀ ਭਾਵੇਂ ਇੰਨੇ ਔਖੇ ਸਮੇਂ ਵਿੱਚੋਂ ਵੀ ਗੁਜ਼ਰੀਏ ਤਾਂ ਵੀ ਗੁਰੂ ਕਾ ਪੱਲਾ ਨਾ ਛੱਡੀਏ, ਕਿਉਂਕਿ ਸਹਾਰਾ ਇੱਕੋ ਹੀ ਹੈ, ਇੱਕੋ ਪਰਮੇਸ਼ਰ ਮਾਲਕ ਹੈ ਜਿਹੜਾ ਹਰ ਥਾਂ ਤੇ ਸਹਾਈ ਹੈ। ਆਖਿਆ ਭਗਤ ਪਿਆਰੇ ਤਾਂ ਹੀ ਹਰ ਵੇਲੇ ਆਨੰਦ ਵਿੱਚ ਰਹਿੰਦੇ ਨੇ। ਅਬਨਾਸ਼ੀ ਖੇਮ ਚਾਹੈ ਜੇ ਨਾਨਕ। ਸਾਨੂੰ ਵੀ ਮਹਾਰਾਜ ਨੇ ਆਖਿਆ ਵੀ ਜੇ ਚਾਹੁੰਦੇ ਹੋ ਅਬਨਾਸ਼ੀ ਖੇਮ, ਜਿਹੜਾ ਕਦੇ ਮੁੱਕਦਾ ਨਹੀਂ, ਉਹ ਸੁੱਖ, ਉਹ ਆਨੰਦ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਸਦਾ ਉਸ ਮਾਲਕ ਪਰਮੇਸ਼ਰ ਨੂੰ ਚੇਤੇ ਕਰ, ਕਿਉਂਕਿ ਸੁੱਖ ਆਨੰਦ ਉਹਦੇ ਘਰ ਵਿੱਚ ਹੈ। ਜੇ ਉਹਨੂੰ ਛੱਡ ਕੇ ਕਿਸੇ ਬੰਦੇ ਤੇ ਆਸ ਲਾਈ ਤੇ ਮਹਾਰਾਜ ਨੇ ਆਖਿਆ ਵੀ ਤੂੰ ਆਪਣਾ ਇੱਕ ਦੁੱਖ ਕਿਸੇ ਨੂੰ ਦੱਸ, ਉਹ ਤੈਨੂੰ ਆਪਣੇ ਚਾਰ ਦੱਸੇਗਾ। ਤੂੰ ਆਪਣੀ ਗੰਠੜੀ ਖੋਲੀ, ਉਹਨੇ ਆਪਣੀ ਖੋਲ ਲਈ, ਕਿਉਂਕਿ ਉਹਦੇ ਕੋਲ ਵੀ ਸੁੱਖ ਤੇ ਨਹੀਂ ਨਾ। ਦੁੱਖ ਤੇ ਉਹਨੂੰ ਦੱਸਣੇ ਸੀ ਜਿਹਦੇ ਕੋਲ ਸੁੱਖ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਣੀ ਪਾਈਐ। ਦੁੱਖ ਤੇ ਗੁਰੂ ਨੂੰ ਦੱਸਣੇ ਸੀ ਜਿਹਦੇ ਕੋਲ ਸੁੱਖ ਨੇ। ਜਿੱਥੇ ਦੁੱਖ ਛੱਡ ਕੇ ਆਪਾਂ ਸੁੱਖ ਲੈ ਕੇ ਜਾਣਾ, ਆਪਾਂ ਹੋਰਨਾਂ ਤੇ ਆਸ ਲਾਈ। ਤੇ ਮਹਾਰਾਜ ਕਹਿੰਦੇ ਮਨ ਪਰਦੇਸੀ ਜੇ ਥੀਐ ਸਭ ਦੇਸ਼ ਪਰਾਇਆ, ਕਿਸ ਪੈ ਖੋਲੋ ਗੰਠੜੀ ਦੁਖੀ ਪਰ ਆਇਆ। ਇਹ ਮਨ ਪਰਦੇਸੀ ਹੋਇਆ ਨੇ ਪਰਮੇਸ਼ਰ ਦਾ, ਮਾਲਕ ਦਾ ਆਸਰਾ ਛੱਡਿਆ, ਹੋਰ ਹੋਰ ਪਾਸੇ ਆਸ ਰੱਖੀ, ਸਾਰਾ ਕੁਝ ਹੀ ਪਰਾਇਆ ਹੋ ਗਿਆ। ਕਿਸ ਪੈ ਖੋਲੋਂ ਗੰਠੜੀ, ਕਿਹਦੇ ਅੱਗੇ ਮੈਂ ਆਪਣੇ ਦੁੱਖਾਂ ਦੀ ਗੰਢ ਖੋਲਾਂ? ਕਿਉਂਕਿ ਜਿਹਦੇ ਅੱਗੇ ਵੀ ਖੋਲਾਂਗਾ ਉਹ ਮੈਨੂੰ ਆਪਣੇ ਦੁੱਖ ਦੱਸੇਗਾ, ਉਹਨੇ ਆਪਣੇ ਸੁਣਾਉਣ ਲੱਗ ਜਾਣਾ। ਹਜ਼ੂਰ ਕਹਿੰਦੇ ਇਹ ਰੱਬ ਦੇ ਪਿਆਰਿਆਂ ਕੋਲ, ਸਤ ਸੰਗੀਆਂ ਕੋਲ, ਗੁਰੂ ਕੀ ਸੰਗਤ ਕਰਨੇ ਵਾਲਿਆਂ ਕੋਲ ਸਦੀਵੀ ਆਨੰਦ ਹੈ, ਸਦੀਵੀ ਖੇੜਾ ਹੈ।
ਕਿਉਂਕਿ ਮਾਲਕ ਨੇ ਕਿਰਪਾ ਐਸੀ ਕੀਤੀ ਹੈ। ਉਹਨਾਂ ਦੇ ਦਿਨ ਦੀ ਸ਼ੁਰੂਆਤ ਪਰਮੇਸ਼ਰ ਦੇ ਨਾਂ ਤੋਂ ਹੁੰਦੀ ਹੈ। ਭਏ ਕਿਰਪਾਲ ਦਇਆਲ ਗੋਬਿੰਦਾ। ਕਿਉਂ ਉਹਨਾਂ ਦੇ ਜੀਵਨ 'ਚ ਖੇੜਾ ਬਣਿਆ? ਦਇਆ ਦੇ ਘਰ ਪਰਮੇਸ਼ਰ ਮਾਲਕ ਉਹਨਾਂ ਤੇ ਦਇਆ ਕੀਤੀ, ਕਿਰਪਾ ਕੀਤੀ। ਭਏ ਕਿਰਪਾਲ ਦਇਆਲ ਗੋਬਿੰਦਾ, ਅੰਮ੍ਰਿਤ ਹਿਰਦੇ ਸਿੰਚਾਈ। ਆਪਣੇ ਭਗਤਾਂ ਦੇ ਪਿਆਰਿਆਂ ਦੇ ਹਿਰਦੇ ਵਿੱਚ ਅੰਮ੍ਰਿਤ ਦੀ ਦਾਤ ਦਿੱਤੀ ਹੈ। ਤੇ ਸਿੰਚਾਈ ਸ਼ਬਦ ਅਸੀਂ ਬਾਣੀ ਵਿੱਚ ਹੋਰ ਥਾਵਾਂ ਤੇ ਪੜ੍ਹਦੇ ਹਾਂ। ਸਤਿਗੁਰਾਂ ਨੇ ਕਿਰਪਾ ਕੀਤੀ ਕਿ ਇਹ ਜਿਹੜਾ ਜੀਵਨ ਹੈ, ਇਹਦੇ ਵਿੱਚ ਊਚ ਨੀਚ ਹੈ, ਟੋਏ ਟਿੱਬੇ ਨੇ, ਤੇ ਇਸ ਖਿੱਤੇ ਦੇ ਲੋਕ ਖੇਤੀਬਾੜੀ ਕਰਦੇ ਸੀ ਤੇ ਜਿਹੜਾ ਥਾਂ ਉੱਚਾ ਉਹਨੂੰ ਸਮਤਲ ਬਰਾਬਰ ਕਰਨਾ, ਨੀਵੇਂ ਥਾਂ ਤੇ ਉਸ ਮਿੱਟੀ ਨੂੰ ਪਾਉਣਾ। ਫਿਰ ਵੀ ਜਿਹੜਾ ਥਾਂ ਉੱਚਾ ਰਹਿ ਜਾਣਾ ਉਹਦੇ ਕਿਆਰੇ ਬਣਾਉਣੇ, ਛੋਟੇ ਛੋਟੇ ਹਿੱਸੇ ਕਰ ਲੈਣੇ ਤਾਂ ਕਿ ਉਹਨਾਂ ਤੱਕ ਪਾਣੀ ਦੀ ਪਹੁੰਚ ਹੋ ਜਾਏ। ਅੰਮ੍ਰਿਤ ਸਿੰਚੋ ਭਰੋ ਕਿਆਰੇ ਤਉ ਮਾਲੀ ਕੇ ਹੋਵੋ। ਗੁਰੂ ਕੀ ਬਾਣੀ। ਜੇ ਚਾਹੁੰਦਾ ਕਿ ਇਹਦੇ ਇਸ ਮਨ ਅੰਦਰ ਅੰਮ੍ਰਿਤ ਆਵੇ ਤੇ ਹਜ਼ੂਰ ਕਹਿੰਦੇ ਵੀ ਕਿਆਰੇ ਬਣਾ। ਹੁਣ ਕਿਆਰਿਆਂ ਤੋਂ ਭਾਵ ਕਿ ਸ਼ੁਰੂ ਕਰ ਥੋੜਾ ਥੋੜਾ ਅਭਿਆਸ ਸਿਮਰਨ ਦਾ, ਬਾਣੀ ਪੜ੍ਹਨ ਦਾ, ਸੁਣਨ ਦਾ, ਵਿਚਾਰਨ ਦਾ। ਇਹ ਹੈ ਕਿਆਰੇ ਬਣਾ ਕੇ ਇਥੋਂ ਤੱਕ ਅੰਮ੍ਰਿਤ ਪਹੁੰਚਦਾ ਕਰਨਾ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹਿ। ਬਾਬਾ ਫਰੀਦ ਸਾਹਿਬ ਜੀ ਨੇ ਆਖਿਆ। ਉਹ ਕਹਿੰਦੇ ਵੀ ਇਸ ਮਨ ਨੂੰ ਪੱਧਰਾ ਕਰ, ਮੈਦਾਨ ਕਰ, ਤਾਂ ਕਿ ਇਹਦੇ ਟੋਏ ਟਿੱਬੇ ਲਹਿ ਜਾਣ। ਜੇ ਟਿੱਬੇ ਹੋਣ ਤੇ ਕੀ ਹੁੰਦਾ? ਮੀਂਹ ਪੈਂਦਾ, ਪਰ ਉਹ ਪਾਣੀ ਉਹਨਾਂ ਟਿੱਬਿਆਂ ਤੇ ਰੁਕਦਾ ਨਹੀਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਭਾਵੇਂ ਜਿੰਨਾ ਮਰਜ਼ੀ ਮੀਂਹ ਪਵੇ। ਕਿਉਂ? ਉਹਨਾਂ ਕੋਲ ਸਿੰਚਣ ਦੀ ਤਾਕਤ ਨਹੀਂ, ਉਹ ਪਾਣੀ ਨੂੰ ਇਕੱਤਰ ਕਰਨ ਉਹਨਾਂ ਕੋਲ ਤਾਕਤ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਕਿ ਅੰਮ੍ਰਿਤ ਬਾਣੀ ਕਾ ਮੀਂਹ ਪੈ ਰਿਹਾ, ਅਸੀਂ ਜੀਵਨ ਵਿੱਚ ਸਿੰਚਦੇ ਕਿਉਂ ਨਹੀਂ? ਕਿਉਂਕਿ ਟਿੱਬੇ ਨੇ। ਤੇ ਮਹਾਰਾਜ ਕਹਿੰਦੇ ਵੀ ਉਹ ਟਿੱਬੇ ਕਾਹਦੇ ਨੇ? ਜਿਹੜੇ ਸਾਡੇ ਜੀਵਨ 'ਚ ਬਣੇ ਹੋਏ ਨੇ। ਚੰਦਨ ਚੋਆ ਰਸ ਭੋਗ ਕਰਤ ਅਨੇਕੈ, ਅਨੇਕਾਂ ਜੀਵਨ 'ਚ ਰਸ ਬਣੇ ਹੋਏ ਨੇ ਕਿ ਆਹ ਸੁਗੰਧੀ ਲਾ ਲਈਏ, ਆਹ ਪਹਿਨ ਲਈਏ, ਆਹ ਖਾ ਲਈਏ। ਪਰ ਮਹਾਰਾਜ ਕਹਿੰਦੇ ਵੀ ਵੇਖ, ਸਾਰੇ ਫਿੱਕੇ ਨੇ। ਫਿੱਕੇ ਕਿਉਂ ਨੇ? ਫਿਰ ਇਹਨਾਂ ਦੀ ਲੋੜ ਪੈਂਦੀ ਹੈ, ਬਾਰ-ਬਾਰ ਲੋੜ ਪੈਂਦੀ ਹੈ। ਇਸ ਕਰਕੇ ਵਿਖਿਆ ਵਿਕਾਰ ਦੇਖ ਸਗਲ ਹੈ ਫੀਕੇ, ਏਕੈ ਗੋਬਿੰਦ ਕੋ ਨਾਮ ਨੀਕੋ ਕਹਿਤ ਹੈ ਸਾਧ ਜਨ। ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਉਹ ਕਹਿੰਦੇ ਪਰਮੇਸ਼ਰ ਦਾ ਨਾਮ ਵੱਡਾ ਹੈ, ਸੋਹਣਾ ਹੈ, ਉਹ ਉਹਨੂੰ ਜਪਦੇ ਨੇ। ਇੱਥੇ ਵੀ ਮਹਾਰਾਜ ਨੇ ਕਿਰਪਾ ਕੀਤੀ। ਭਏ ਕਿਰਪਾਲ ਦਿਆਲ ਗੋਬਿੰਦਾ, ਪਰਮੇਸ਼ਰ ਮੇਰੇ ਤੇ ਦਿਆਲ ਹੋਇਆ, ਨੇ ਰਹਿਮਤ ਕੀਤੀ। ਅੰਮ੍ਰਿਤ ਹਿਰਦੈ ਸਿੰਚਾਈ, ਅੰਮ੍ਰਿਤ ਨੂੰ ਹਿਰਦੇ ਵਿੱਚ ਉਸ ਮਾਲਕ ਨੇ ਸਿੰਚ ਦਿੱਤਾ। ਨਵ ਨਿਧ ਰਿੱਧ ਸਿੱਧ ਹਰ ਲਾਗ ਰਹੀ ਜਨ ਪਾਈ। ਤੇ ਅੱਗੇ ਆਖਿਆ ਵੀ ਜਦੋਂ ਪਰਮੇਸ਼ਰ ਦੇ ਹੋਈਏ ਨਾ, ਉਹਦੇ ਸੇਵਕ ਬਣੀਏ, ਫਿਰ ਸਾਰਾ ਕੁਝ ਉਹਦੇ ਘਰੋਂ ਮਿਲਦਾ। ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜੇ ਆਪਣੇ ਹਿਰਦੇ 'ਚ ਪਰਮੇਸ਼ਰ ਨੂੰ ਵਸਾ ਲੈਣ, ਸਾਰਾ ਕੁਝ ਉਹਨਾਂ ਦੇ ਪਿੱਛੇ ਪਿੱਛੇ ਤੁਰਦਾ। ਅਸੀਂ ਪਦਾਰਥਾਂ ਪਿੱਛੇ ਦੌੜਦੇ ਹਾਂ ਤੇ ਉਹ ਸਾਡੇ ਤੋਂ ਹੋਰ ਦੂਰ ਹੁੰਦੇ। ਤੇ ਜਿਹੜੇ ਪਰਮੇਸ਼ਰ ਦੇ ਪਿਆਰੇ ਨੇ, ਉਹ ਵਾਹਿਗੁਰੂ ਦੇ ਨਾਮ ਪਿੱਛੇ, ਤੇ ਸਾਰੇ ਪਦਾਰਥ ਉਹਨਾਂ ਦੇ ਪਿੱਛੇ ਪਿੱਛੇ।
ਹੁਣ ਕਿਉਂਕਿ ਉਹਨਾਂ ਨੂੰ ਇਹਨਾਂ ਦੀ ਚਾਹਤ ਕੋਈ ਨਹੀਂ, ਤਾਂ ਕਰਕੇ ਆਖਿਆ ਵੀ ਜਿਹੜੀ ਮਾਇਆ ਉਹਨੇ ਸਾਰਿਆਂ ਨੂੰ ਆਪਣੇ ਪ੍ਰਭਾਵ ਵਿੱਚ ਲੈ ਕੇ ਖੁਆਰ ਕੀਤਾ ਹੋਇਆ। ਪਰ ਭਗਤ ਕਬੀਰ ਸਾਹਿਬ ਕਹਿੰਦੇ ਵੀ ਉਹ ਰੱਬ ਦੇ ਪਿਆਰਿਆਂ ਨੂੰ ਕੁਝ ਨਹੀਂ ਕਹਿੰਦੀ, ਉਹਨਾਂ ਦੇ ਪੈਰੀਂ ਲੱਗਦੀ ਹੈ। ਸਤਿਗੁਰ ਜੀ ਨੇ ਬਖਸ਼ਿਸ਼ ਕੀਤੀ, ਤਾਂ ਕੋ ਕੋਈ ਨ ਪਹੁੰਚਣ ਹਾਰਾ, ਜਾ ਕੈ ਅੰਗ ਗੁਸਾਈ। ਉੱਥੋਂ ਤੱਕ ਕਿਸੇ ਦੀ ਪਹੁੰਚ ਨਹੀਂ ਜਿਹਦੇ ਅੰਗ, ਜਿਹਦੇ ਨਾਲ ਗੁਸਾਈ ਹੈ। ਇਸ ਧਰਤੀ ਨੂੰ ਪਾਲਣ ਵਾਲਾ ਮਾਲਕ ਪਰਮੇਸ਼ਰ ਹੈ। ਜਮ ਕੀ ਤਰਾਸ ਮਿਟੈ ਜਿਸ ਸਿਮਰਤ, ਜਿਸ ਮਾਲਕ ਨੂੰ ਸਿਮਰਦਿਆਂ, ਯਾਦ ਕਰਦਿਆਂ ਜਮਾਂ ਦੀ ਤਰਾਸ, ਖੌਫ, ਭੈ ਮਿਟ ਜਾਏ। ਨਾਨਕ ਨਾਮ ਧਿਆਈ, ਹੇ ਨਾਨਕ, ਐਸਾ ਨਾਮ ਧਿਆਵੀਂ। ਪਰਮੇਸ਼ਰ ਦੇ ਐਸੇ ਨਾਮ ਨੂੰ ਚੇਤੇ ਕਰੀਂ, ਜਿਸ ਪਰਮੇਸ਼ਰ ਦਾ ਨਾਮ ਜਪਿਆਂ ਇਹਦੇ ਚੋਂ ਜਮਾਂ ਦੀ ਤਰਾਸ ਮੁੱਕ ਜਾਏ। ਔਗਣ ਸੇਵਕ ਦੇ ਨੇੜੇ ਨਹੀਂ ਆਉਂਦੇ। ਸਾਸ ਸਾਸ ਨਿਮਖ ਨਿਮਖ ਦਿਨਸ ਰੈਣ ਚਿਤਾਰੇ। ਹਰ ਸਵਾਸ ਨਾਲ ਦਿਨ ਰਾਤ ਉਸ ਪਰਮੇਸ਼ਰ ਨੂੰ ਯਾਦ ਕੀਤਾ। ਸਾਧ ਸੰਗ ਜਪ ਨਿਸੰਗ ਮਨ ਨਿਧਾਨ ਧਾਰੇ। ਮਨ ਇਸ ਕੀਮਤੀ ਖਜ਼ਾਨੇ ਨੂੰ ਧਾਰਨ ਕਰਦਾ ਸਾਧ ਸੰਗ ਵਿੱਚ ਆ ਕੇ। ਸਤਿਗੁਰ ਜੀ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ, ਜਿਹੜੇ ਉਸ ਮਾਲਕ ਪਰਮੇਸ਼ਰ ਦੇ ਪਿਆਰੇ ਨੇ, ਉਹ ਸਦੀਵ ਚੜ੍ਹਦੀ ਕਲਾ ਵਿੱਚ ਨੇ।